ਭਾਈ ਸੁਬੇਗ ਸਿੰਘ ਪਿੰਡ ਜੰਬਰ, ਜ਼ਿਲ੍ਹਾ ਲਾਹੌਰ ਦੇ ਰਹਿਣ ਵਾਲੇ ਫ਼ਾਰਸੀ ਦੇ ਚੰਗੇ ਵਿਦਵਾਨ ਸਨ ਤੇ ਲਾਹੌਰ ਵਿੱਚ ਸਰਕਾਰੀ ਠੇਕੇਦਾਰ ਸਨ। ਸਤਾਰਾਂ ਸੌ ਤੇਤੀ ਈਸਵੀ ਵਿੱਚ ਦਲ ਖਾਲਸੇ ਨੂੰ ਜਗੀਰ ਦੇਣ ਸਮੇਂ ਉਹਨਾਂ ਨੇ ਸਰਕਾਰ ਤੇ ਦਲ ਖਾਲਸੇ ਵਿੱਚ ਸਮਝੌਤਾ ਕਰਵਾਇਆ ਸੀ। ਸਤਾਰਾਂ ਸੌ ਪੰਤਾਲੀ ਈਸਵੀ ਵਿੱਚ ਸੂਬੇਦਾਰ jakria khan ਨੇ ਪਿਸ਼ਾਬ ਬੰਦ ਹੋ ਜਾਣ ਸਮੇਂ ਉਹਨਾਂ ਨੂੰ ਦਲ ਖਾਲਸੇ ਪਾਸ ਭੇਜਿਆ ਸੀ। ਜਥੇਦਾਰ ਦੇ ਦੱਸੇ ਅਨੁਸਾਰ ਸੂਬੇਦਾਰ ਨੂੰ ਭਾਈ ਤਾਰੂ ਸਿੰਘ ਦੀ ਜੁੱਤੀ ਸਿਰ ਵਿੱਚ ਮਾਰਨ ਨਾਲ ਪਿਸ਼ਾਬ ਆਉਂਦਾ ਰਿਹਾ ਸੀ। ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਈਸਵੀ ਨੂੰ jakria khan ਦੇ ਮਰ ਜਾਣ ਪਿੱਛੋਂ ਉਸ ਦਾ ਪੁੱਤਰ ਯਹੀਆ ਖਾਨ ਲਾਹੌਰ ਦਾ ਸੂਬੇਦਾਰ ਬਣਿਆ। ਦੀਵਾਨ ਲਖਪਤ ਰਾਏ ਨੇ ਸਿੰਘਾਂ ਪਾਸੋਂ ਆਪਣੇ ਭਰਾ ਜਸਪਤ ਰਾਏ ਦੇ ਖੂਨ ਦਾ ਬਦਲਾ ਲੈਣ ਲਈ, ਜਿਹੜਾ ਜਨਵਰੀ ਸਤਾਰਾਂ ਸੌ ਛਿਆਲੀ ਈਸਵੀ ਵਿੱਚ ਐਮਨਾਬਾਦ ਦੇ ਨੇੜੇ ਸਿੰਘਾਂ ਨਾਲ ਹੋਈ ਇੱਕ ਝੜਪ ਵਿੱਚ ਮਾਰਿਆ ਗਿਆ ਸੀ, ਸੂਬੇਦਾਰ ਨੂੰ ਕਿਹਾ, ਸੁਬੇਗ ਸਿੰਘ ਸਿੰਘਾਂ ਨਾਲ ਮਿਲਿਆ ਹੋਇਆ ਹੈ, ਇਹ ਸਰਕਾਰ ਦੇ ਭੇਤ ਸਿੰਘਾਂ ਨੂੰ ਜਾ ਕੇ ਦੱਸ ਦਿੰਦਾ ਹੈ। ਇਸ ਦੇ ਕਹਿਣ ਤੇ ਆਪ ਦੇ ਪਿਤਾ ਨੇ ਇੱਕ ਸਿੰਘ ਦੀਆਂ ਜੁੱਤੀਆਂ ਆਪਣੇ ਸਿਰ ਵਿੱਚ ਮਾਰੀਆਂ ਸਨ, ਜਿਨ੍ਹਾਂ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਇਸ ਨੂੰ ਉਸ ਜੁਰਮ ਦੀ ਸਜ਼ਾ ਦੇਣੀ ਚਾਹੀਦੀ ਹੈ। ਸੂਬੇਦਾਰ ਨੇ ਭਾਈ ਸੁਬੇਗ ਸਿੰਘ ਨੂੰ ਮੁਸਲਮਾਨ ਬਣਾ ਕੇ ਸਿੰਘਾਂ ਦੇ ਭੇਦ ਲੈਣ ਦਾ ਹੁਕਮ ਕਰ ਦਿੱਤਾ। ਭਾਈ ਸੁਬੇਗ ਸਿੰਘ ਦਾ ਅਠਾਰਾਂ ਸਾਲ ਦਾ ਪੁੱਤਰ ਭਾਈ ਸ਼ਾਹਬਾਜ਼ ਸਿੰਘ ਇੱਕ ਮੌਲਵੀ ਪਾਸੋਂ ਫ਼ਾਰਸੀ ਪੜ੍ਹਨ ਜਾਂਦਾ ਸੀ। ਮੌਲਵੀ ਨੂੰ ਜਦੋਂ ਭਾਈ ਸੁਬੇਗ ਸਿੰਘ ਦੀ ਗ੍ਰਿਫ਼ਤਾਰੀ ਦਾ ਪਤਾ ਲੱਗਾ ਤਾਂ ਉਸ ਨੇ ਭਾਈ ਸ਼ਾਹਬਾਜ਼ ਸਿੰਘ ਨੂੰ ਮੁਸਲਮਾਨ ਬਣਨ ਲਈ ਕਿਹਾ ਤਾਂ ਜੋ ਆਪਣੀ ਲੜਕੀ ਦੀ ਸ਼ਾਦੀ ਉਸ ਨਾਲ ਕਰ ਸਕੇ, ਕਿਉਂਕਿ ਭਾਈ ਸ਼ਾਹਬਾਜ਼ ਸਿੰਘ ਸੋਹਣਾ ਤੇ ਹੁਸ਼ਿਆਰ ਸੀ। ਭਾਈ ਸ਼ਾਹਬਾਜ਼ ਸਿੰਘ ਨੇ ਅੱਗੋਂ ਨਾਂਹ ਕਰ ਦਿੱਤੀ। ਮੌਲਵੀ ਨੇ ਸੂਬੇਦਾਰ ਨੂੰ ਕਹਿ ਕੇ ਭਾਈ ਸ਼ਾਹਬਾਜ਼ ਸਿੰਘ ਨੂੰ ਗ੍ਰਿਫ਼ਤਾਰ ਕਰਵਾ ਦਿੱਤਾ। ਕਚਹਿਰੀ ਵਿੱਚ ਕਾਜ਼ੀ ਨੇ ਦੋਹਾਂ ਨੂੰ ਕਿਹਾ, ਜੇ ਤੁਸੀਂ ਮੁਸਲਮਾਨ ਬਣ ਜਾਵੋ ਤਾਂ ਤੁਸਾਂ ਦੇ ਸਾਰੇ ਗੁਨਾਹ ਮਾਫ਼ ਹੋ ਸਕਦੇ ਹਨ। ਉਹਨਾਂ ਦੋਹਾਂ ਨੇ ਧਰਮ ਤਿਆਗਣ ਤੋਂ ਨਾਂਹ ਕਰ ਦਿੱਤੀ। ਫਿਰ ਪਿਓ ਤੇ ਪੁੱਤਰ ਦੋਹਾਂ ਨੂੰ ਇੱਕ ਦੂਜੇ ਦੇ ਸਾਹਮਣੇ ਚਰਖੜੀਆਂ ਉੱਪਰ ਚੜ੍ਹਾਇਆ ਗਿਆ ਤਾਂ ਜੋ ਉਹ ਇੱਕ ਦੂਜੇ ਨੂੰ ਦੁੱਖ ਪਾਉਂਦਾ ਦੇਖ ਕੇ islam ਕਬੂਲ ਕਰ ਲੈਣ। ਪਰ ਉਹਨਾਂ ਧਰਮ ਨਾ ਤਿਆਗਿਆ, ਭਾਵੇਂ ਸਰੀਰਾਂ ਵਿੱਚੋਂ ਖੂਨ ਵਗਣ ਕਾਰਨ ਉਹ ਦੋਵੇਂ ਬੇਹੋਸ਼ ਹੋ ਗਏ। ਦੂਜੇ ਦਿਨ ਕਾਜ਼ੀ ਨੇ ਭਾਈ ਸ਼ਾਹਬਾਜ਼ ਸਿੰਘ ਨੂੰ ਕਿਹਾ, ਬੇਟਾ, ਤੇਰੇ ਪਿਤਾ ਨੂੰ ਕਤਲ ਕਰ ਦਿੱਤਾ ਗਿਆ ਹੈ। ਮੈਂ ਤੇਰੀ ਮੌਤ ਟਾਲ ਸਕਦਾ ਹਾਂ ਜੇ ਅਜੇ ਵੀ ਤੂੰ ਮੁਸਲਮਾਨ ਬਣ ਜਾਵੇਂ। ਭਾਈ ਸ਼ਾਹਬਾਜ਼ ਸਿੰਘ ਨੇ ਉੱਤਰ ਦਿੱਤਾ, ਮੌਤ ਟਾਲੀ ਨਹੀਂ ਜਾ ਸਕਦੀ, ਇਸ ਨੇ ਅਵੱਸ਼ ਇੱਕ ਦਿਨ ਆਉਣਾ ਹੀ ਹੈ। ਕਾਜ਼ੀ ਨੇ ਪੁੱਤਰ ਨੂੰ ਵੀ ਵਾਪਸ ਭੇਜ ਦਿੱਤਾ ਤੇ ਪਿਤਾ ਨੂੰ ਮੰਗਵਾ ਕੇ ਕਿਹਾ, ਤੇਰਾ ਪੁੱਤਰ ਮੁਸਲਮਾਨ ਹੋਣਾ ਮੰਨ ਗਿਆ ਹੈ ਤੇ ਤੂੰ ਵੀ ਮੁਸਲਮਾਨ ਹੋਣਾ ਮੰਨ ਜਾ। ਭਾਈ ਸੁਬੇਗ ਸਿੰਘ ਨੇ ਕਿਹਾ, ਮੈਂ ਕਿਸੇ ਵੀ ਕੀਮਤ ਉੱਪਰ ਆਪਣਾ ਧਰਮ ਨਹੀਂ ਛੱਡ ਸਕਦਾ। ਕਾਜ਼ੀ ਦੇ ਕਹਿਣ ਤੇ ਪੁੱਤਰ ਨੂੰ ਫਿਰ ਪਿਤਾ ਦੇ ਸਾਹਮਣੇ ਲਿਆਂਦਾ ਗਿਆ। ਕਾਜ਼ੀ ਨੇ ਫਿਰ ਉਹਨਾਂ ਦੋਹਾਂ ਨੂੰ islam ਕਬੂਲ ਕਰਨ ਲਈ ਕਿਹਾ। ਉਹਨਾਂ ਦੋਹਾਂ ਦਾ ਨਾਂਹ ਵਿੱਚ ਉੱਤਰ ਸੁਣ ਕੇ ਦੋਹਾਂ ਨੂੰ ਕਤਲ ਕਰਨ ਦਾ ਹੁਕਮ ਕਰ ਦਿੱਤਾ। ਦਸ ਮਾਰਚ ਸਤਾਰਾਂ ਸੌ ਛਿਆਲੀ ਈਸਵੀ ਨੂੰ ਜੱਲਾਦਾਂ ਨੇ ਪਿਤਾ ਤੇ ਪੁੱਤਰ ਦੋਹਾਂ ਨੂੰ ਕਤਲ ਕਰ ਦਿੱਤਾ।
ਉਸ ਦਿਨ ਦੀਵਾਨ ਲਖਪਤ ਰਾਏ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਲਾਹੌਰ ਸ਼ਹਿਰ ਦੇ ਸਾਰੇ ਸਿੱਖਾਂ ਨੂੰ ਇਕੱਠੇ ਕਰਕੇ ਕਤਲ ਕਰਾਉਣ ਲਈ ਸ਼ਹਿਰ ਦੇ ਭੰਗੀਆਂ ਦੇ ਹਵਾਲੇ ਕਰ ਦਿੱਤਾ। ਸ਼ਹਿਰ ਦੇ ਮੁਖੀ ਹਿੰਦੂਆਂ ਨੇ ਦੀਵਾਨ ਲਖਪਤ ਰਾਏ ਨੂੰ ਬੇਗੁਨਾਹ ਸਿੱਖਾਂ ਦੇ ਕਤਲ ਕਰਨ ਤੋਂ ਵਰਜਿਆ ਤਾਂ ਉਸਨੇ ਕਿਹਾ, ਜੇ ਅੱਜ ਰੱਬ ਵੀ ਆ ਕੇ ਇਹਨਾਂ ਸਿੱਖਾਂ ਦਾ ਕਤਲ ਕਰਨ ਤੋਂ ਰੋਕੇ ਤਦ ਵੀ ਮੈਂ ਨਹੀਂ ਰੁਕਾਂਗਾ। ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।